ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਆਸਟ੍ਰੇਲੀਆ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਬਰੂਮ ਦੇ ਕਿੰਗ ਟਾਈਡ ਨੇ ਲੋਕਾਂ ਤੇ ਸੈਲਾਨੀਆਂ ਨੂੰ ਕੰਬਣ ਲਈ ਕੀਤਾ ਮਜਬੂਰ, ਗੋਡਿਆਂ ਤੱਕ ਪਹੁੰਚਿਆ ਪਾਣੀ। ਆਸਟ੍ਰੇਲੀਆ ਨੇ ਵਿਕਟੋਰੀਆ ਤੱਟ ਤੇ ਚੀਨੀ ਜਹਾਜ਼ ਉੱਪਰ ਰੱਖੀ ਨਜ਼ਰ। ਦੱਖਣੀ ਆਸਟ੍ਰੇਲੀਆ ਵਿੱਚ ਰੋਬ ਦੇ ਨੇੜੇ ਜੰਗਲੀ ਅੱਗ ਤੋਂ ਖਤਰੇ ਨੂੰ ਲੈ ਕੇ ਆਈ ਖੁਸ਼ਖਬਰੀ। 2026 ਵਿਕਟੋਰੀਅਨ ਰਾਸ਼ਟਰਮੰਡਲ ਖੇਡਾਂ ਨੂੰ ਰੱਦ ਕਰਨ ਲਈ ਡੈਨੀਅਲ ਤੇ ਜੈਕਿੰਟਾ ਐਲਨ ਨੂੰ ਠਹਿਰਾਇਆ ਗਿਆ ਦੋਸ਼ੀ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਮੰਗਲਵਾਰ ਨੂੰ ਪੱਛਮੀ ਆਸਟ੍ਰੇਲੀਆ ਦੇ ਦੂਰ ਉੱਤਰ ਵਿੱਚ ਵਸਨੀਕ ਅਤੇ ਸੈਲਾਨੀ ਇੱਕ ਵਿਸ਼ਾਲ ਲਹਿਰ ਨੂੰ ਦੇਖਣ ਲਈ ਇਕੱਠੇ ਹੋਏ, ਜੋ ਬਰੂਮ ਦੀਆਂ ਗਲੀਆਂ ਦੇ ਬਿਲਕੁਲ ਕਿਨਾਰਿਆਂ ਤੱਕ ਵਹਿ ਗਈ।
ਬਰੂਮ ਦੇ ਟਾਊਨ ਸੈਂਟਰ ਦੇ ਬਾਹਰ ਚਾਈਨਾ ਟਾਊਨ ਦੇ ਨੇੜੇ ਮਸ਼ਹੂਰ ਸਟਰੀਟਸ ਜੈਟੀ ਦੇ ਨਾਲ-ਨਾਲ ਤੁਰਨ ਲਈ ਦਰਜਨਾਂ ਲੋਕਾਂ ਨੇ ਆਪਣੇ ਜੁੱਤੇ ਉਤਾਰ ਦਿੱਤੇ, ਜਿੱਥੇ ਪਾਣੀ ਲਗਭਗ ਗੋਡਿਆਂ ਦੇ ਪੱਧਰ ਤੱਕ ਪਹੁੰਚ ਗਿਆ। ਮੌਸਮ ਵਿਗਿਆਨ ਬਿਊਰੋ ਨੇ ਬਰੂਮ ਵਿੱਚ ਕਿੰਗ ਟਾਈਡ ਦੁਪਹਿਰ ਦੇ ਸਮੇਂ 10.62 ਮੀਟਰ ਤੱਕ ਪਹੁੰਚਣ ਦੇ ਪੈਮਾਨੇ ਤੱਕ ਦਰਜ ਕੀਤਾ ਸੀ। ਸ਼ਾਮ ਤੱਕ ਇਹ ਘਟ ਕੇ 0.47 ਦੇ ਪੈਮਾਨੇ ਤੱਕ ਪਹੁੰਚ ਗਿਆ ਸੀ। ਕਿੰਬਰਲੇ ਵਿੱਚ ਸਾਲ ਵਿੱਚ ਇੱਕ ਜਾਂ ਦੋ ਵਾਰ ਮਾਰਚ ਅਤੇ ਸਤੰਬਰ ਦੇ ਆਸ-ਪਾਸ ਕਿੰਗ ਟਾਈਡ ਆਉਂਦੇ ਨੇ, ਜਦੋਂ ਸੂਰਜ ਆਕਾਸ਼ੀ ਭੂਮੱਧ ਰੇਖਾ ਨੂੰ ਪਾਰ ਕਰਦਾ ਹੈ। ਸਥਾਨਕ ਲੋਕਾਂ ਨੇ ਇਹ ਕਿਹਾ ਹੈ ਕਿ ਉਹਨਾਂ ਨੇ ਕਦੇ ਵੀ ਇੰਨੀ ਉੱਚੀ ਲਹਿਰ ਨਹੀਂ ਦੇਖੀ। ਬਰੂਮ ਦੇ ਪੁਲ ਉੱਤੇ ਤੁਰਨਾ, ਪਾਣੀ ਦਾ ਗੋਡਿਆਂ ਤੱਕ ਪਹੁੰਚਣਾ, ਇਹ ਲੋਕਾਂ ਲਈ ਇੱਕ ਸ਼ਾਨਦਾਰ ਅਨੁਭਵ ਸੀ ਜਿਸ ਨੂੰ ਉਹ ਕਦੇ ਨਹੀਂ ਭੁੱਲਣਗੇ। ਬਹੁਤ ਸਾਰੇ ਆਦੀਵਾਸੀ ਬੱਚਿਆਂ ਨੂੰ ਇੱਥੋਂ ਟਾਊਨ ਬੀਚ ਤੱਕ ਹਰ ਛੋਟੀ ਜਿਹੀ ਜੈਟੀ ਤੋਂ ਬਾਹਰ ਪਾਣੀ ਵਿੱਚ ਛਾਲਾਂ ਮਾਰਦੇ ਵੇਖਿਆ ਗਿਆ। ਦੱਸ ਦਈਏ ਕਿ ਇਹ ਨਜ਼ਾਰਾ ਵੇਖਣ ਲਈ ਬਰੂਮ ਵਿੱਚ ਸੈਂਕੜੇ ਲੋਕਾਂ ਦੀ ਭੀੜ ਉਮੜ ਆਈ। ਲੰਮੇ ਸਮੇਂ ਤੋਂ ਬਾਅਦ ਲੋਕਾਂ ਨੇ ਮਹਿਸੂਸ ਕੀਤਾ ਕਿ ਕਿਸੇ ਕੁਦਰਤੀ ਘਟਨਾ ਦੇ ਹੋਣ ਨਾਲ ਲੋਕਾਂ ਵਿੱਚ ਉਸ ਨੂੰ ਵੇਖਣ ਦੀ ਇੰਨੀ ਜ਼ਿਆਦਾ ਚਾਹਤ ਜਾਗੀ ਹੋਵੇ। WA ਦੇ ਕਿੰਬਰਲੇ ਖੇਤਰ ਵਿੱਚ ਦੱਖਣੀ ਗੋਲਿਸਫਾਇਰ ਵਿੱਚ ਸਭ ਤੋਂ ਵੱਧ ਜਵਾਰ ਉਤਰਾਅ ਚੜ੍ਹਾਅ ਆਉਂਦੇ ਹਨ, ਜਿਸ ਵਿੱਚ ਡਰਬੀ ਨੇ ਸਭ ਤੋਂ ਵੱਧ ਰਿਕਾਰਡ ਕੀਤੀਆਂ ਜਵਾਰਾਂ ਵਾਲਾ ਖੇਤਰ ਦਾ ਖਿਤਾਬ ਜਿੱਤਿਆ ਹੈ। ਮੰਗਲਵਾਰ ਨੂੰ ਡਰਬੀ ਵਿੱਚ ਲਹਿਰਾਂ 12.18 ਮੀਟਰ ਦੀ ਉਚਾਈ ਤੱਕ ਪਹੁੰਚੀਆਂ। ਇੱਥੇ ਇਸ ਦੇ ਸਭ ਤੋਂ ਘੱਟ 0.04 ਮੀਟਰ ਤੱਕ ਪਹੁੰਚਣ ਦੀ ਉਮੀਦ ਸੀ। ਮੌਸਮ ਵਿਗਿਆਨ ਦਾ ਮੰਨਣਾ ਹੈ ਕਿ ਕਿੰਗ ਟਾਈਡ ਕਈ ਕਾਰਕਾਂ ਕਰਕੇ ਹੋਇਆ, ਜਿਸ ਵਿੱਚ ਚੰਦਰਮਾ ਦੀ ਧਰਤੀ ਨਾਲ ਨੇੜਤਾ ਵੀ ਸ਼ਾਮਿਲ ਸੀ।
ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਕਿਹਾ ਕਿ ਉਹਨਾਂ ਦਾ ਦੇਸ਼ ਵਿਕਟੋਰੀਆ ਦੇ ਤੱਟ ਤੋਂ ਇੱਕ ਚੀਨੀ ਖੋਜੀ ਜਹਾਜ਼ ਦੀ ਨਿਗਰਾਨੀ ਕਰ ਰਿਹਾ ਹੈ, ਜਿਸ ਨੂੰ ਲੈ ਕੇ ਉਹ ਥੋੜੇ ਚਿੰਤਾ ਵਿੱਚ ਨਜ਼ਰ ਆਏ।
ਸਥਾਨਕ ਮੀਡੀਆ ਦੇ ਮੁਤਾਬਿਕ ਉਹਨਾਂ ਨੇ ਕਿਹਾ ਕਿ ਮੈਂ ਚਾਹਾਂਗਾ ਕਿ ਇਹ ਜਹਾਜ਼ ਉੱਥੇ ਨਾ ਹੋਵੇ, ਪਰ ਅਸੀਂ ਅਜਿਹੇ ਹਾਲਾਤਾਂ ਵਿੱਚ ਰਹਿੰਦੇ ਹਾਂ ਜਿੱਥੇ ਆਸਟ੍ਰੇਲੀਆ ਕੋਲ ਦੱਖਣੀ ਚੀਨ ਸਾਗਰ ਵਿੱਚ ਜਹਾਜ਼ ਹਨ ਅਤੇ ਤਾਈਵਾਨ ਜਲਡਮਰੂ ਅਤੇ ਕਈ ਖੇਤਰਾਂ ਵਿੱਚ ਜਹਾਜ਼ ਹਨ। ਇਹ ਜਹਾਜ਼ ਵੀ ਉੱਥੇ ਹੀ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਡਾ ਕੰਮ ਯਕੀਨੀ ਬਣਾਉਣਾ ਹੈ ਕਿ ਅਸੀਂ ਆਸਟ੍ਰੇਲੀਆ ਦੇ ਰਾਸ਼ਟਰੀ ਹਿੱਤਾਂ ਦੀ ਨੁਮਾਇੰਦਗੀ ਕਰੀਏ ਤੇ ਮੈਨੂੰ ਆਪਣੀ ਰੱਖਿਆ ਫੋਰਸ ਤੇ ਸਾਡੀਆਂ ਸੁਰੱਖਿਆ ਏਜੰਸੀਆਂ ਤੇ ਪੂਰਾ ਭਰੋਸਾ ਹੈ ਕਿ ਉਹ ਅਜਿਹਾ ਹੀ ਕਰਨਗੇ। ਜਹਾਜ਼ ਇਸ ਸਮੇਂ ਆਸਟ੍ਰੇਲੀਆ ਦੇ ਵਿਸ਼ੇਸ਼ ਆਰਥਿਕ ਖੇਤਰ ਤੋਂ ਬਾਹਰ ਹੈ। ਮੈਰੀਨ ਟ੍ਰੈਫਿਕ ਦੇ ਅਨੁਸਾਰ ਖੋਜ ਜਹਾਜ਼ ਤਾਨ ਯੀ ਹਾਓ ਚੀਨ ਦੇ ਬੰਦਰਗਾਹ ਸ਼ਹਿਰ ਸਾਨਿਆ ਜਾ ਰਿਹਾ ਹੈ ਅਤੇ ਅਗਲੇ ਮਹੀਨੇ ਦੇ ਅੰਤ ਵਿੱਚ ਇਸ ਦੇ ਉੱਥੇ ਪਹੁੰਚਣ ਦੀ ਉਮੀਦ ਹੈ। ਪਿਛਲੇ ਮਹੀਨੇ ਆਸਟ੍ਰੇਲੀਆ ਨੇ ਕਿਹਾ ਸੀ ਕਿ ਤਿੰਨ ਚੀਨੀ ਜੰਗੀ ਜਹਾਜ਼, ਜੋ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਵਿਚਕਾਰ ਦੱਖਣੀ ਪ੍ਰਸ਼ਾਂਤ ਮਹਾਸਾਗਰ ਦੇ ਇੱਕ ਹਾਸ਼ੀਏ ਦੇ ਸਮੁੰਦਰ ਅਸਮਾਨ ਸਾਗਰ ਵਿੱਚ ਲਾਈਵ ਫਾਇਰ ਅਭਿਆਸਾਂ ਵਿੱਚ ਸ਼ਾਮਿਲ ਸਨ, ਇਸ ਦੇ ਵਿਸ਼ੇਸ਼ ਆਰਥਿਕ ਖੇਤਰ ਵਿੱਚ ਦੁਬਾਰਾ ਦਾਖਲ ਹੋ ਗਏ ਨੇ।
ਸਾਊਥ ਆਸਟ੍ਰੇਲੀਆਈ ਕੰਟਰੀ ਫਾਇਰ ਸਰਵਿਸ ਦਾ ਕਹਿਣਾ ਹੈ ਕਿ ਰਾਜ ਦੇ ਦੱਖਣ ਪੂਰਬ ਵਿੱਚ ਰੋਬ ਦੇ ਨਜ਼ਦੀਕ ਜੰਗਲੀ ਅੱਗ ਦਾ ਖਤਰਾ ਪਹਿਲਾਂ ਨਾਲੋਂ ਘਟ ਗਿਆ ਹੈ। ਸੀਐਫਐਸ ਨੇ ਦੁਪਹਿਰ ਵੇਲੇ ਸ਼ਹਿਰ ਦੇ ਪੂਰਬ ਵਿੱਚ ਲੱਗੀ ਬੇਕਾਬੂ ਜੰਗਲੀ ਅੱਗ ਲਈ ਇੱਕ ਨਿਗਰਾਨੀ ਚੇਤਾਵਨੀ ਜਾਰੀ ਕੀਤੀ ਸੀ, ਪਰ ਸ਼ਾਮ ਤੱਕ ਇਸ ਚੇਤਾਵਨੀ ਦੇ ਪੱਧਰ ਨੂੰ ਘਟਾ ਦਿੱਤਾ ਗਿਆ।
ਗੌਰਤਲਬ ਹੈ ਕਿ ਸ਼ਾਮ 4:30 ਵਜੇ ਦੇ ਨਜ਼ਦੀਕ ਚੇਤਾਵਨੀ ਦੇ ਪੱਧਰ ਨੂੰ ਘਟਾਉਂਦੇ ਹੋਏ ਦੱਸਿਆ ਗਿਆ ਕਿ ਅੱਗ ਦਾ ਖਤਰਾ ਘਟ ਗਿਆ ਹੈ। ਹਾਲਾਂਕਿ ਲੋਕਾਂ ਨੂੰ ਇਲਾਕੇ ਵਿੱਚ ਸਾਵਧਾਨ ਰਹਿਣ ਦੀ ਯਾਦ ਦਿਵਾਈ ਗਈ ਹੈ। ਧੂੰਏਂ ਕਾਰਨ ਇਲਾਕੇ ਵਿੱਚ ਦੇਖਣ ਦੀ ਸਮਰੱਥਾ ਵਿੱਚ ਕਮੀ ਆਵੇਗੀ। ਦਰਖਤ ਅਤੇ ਟਾਹਣੀਆਂ ਦੇ ਡਿੱਗਣ ਦਾ ਵੀ ਖਤਰਾ ਦੱਸਿਆ ਗਿਆ ਹੈ। ਰੋਬ ਤੋਂ ਲਗਭਗ 6 ਕਿਲੋਮੀਟਰ ਦੂਰ ਐਲੀਜ਼ਾ ਝੀਲ ਦੇ ਨੇੜੇ ਦੱਖਣੀ ਪੋਰਟਸ ਹਾਈਵੇ ਅਤੇ ਓਲਡ ਨਾਰਾਕੋਰਟੇ ਰੋਡ ਵੱਲ ਉੱਤਰ ਪੂਰਬੀ ਦਿਸ਼ਾ ਵਿੱਚ ਘਾਹ ਦੀ ਅੱਗ ਲਗਭਗ 2 ਵਜੇ ਤੋਂ ਬਲ ਰਹੀ ਸੀ। 12 ਟਰੱਕਾਂ ਤੇ ਲਗਭਗ 40 ਸੀਐਫਐਸ ਵੋਲੰਟੀਅਰਾਂ ਨੂੰ ਘਟਨਾ ਸਥਾਨ ਤੇ ਭੇਜਿਆ ਗਿਆ, ਤਿੰਨ ਜਹਾਜ਼ਾਂ ਦੇ ਨਾਲ, ਜਿਨ੍ਹਾਂ ਵਿੱਚ ਵਾਟਰ ਬੰਪਰ ਅਤੇ ਆਬਜ਼ਰਵੇਸ਼ਨਲ ਏਅਰਕ੍ਰਾਫਟ ਸ਼ਾਮਿਲ ਸਨ। ਉਹਨਾਂ ਦੀ ਮਦਦ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ। ਸੀਐਫਐਸ ਨੇ ਕਿਹਾ ਕਿ ਅੱਗ ਨੇ ਲਗਭਗ 40 ਹੈਕਟੇਅਰ ਝਾੜੀਆਂ ਨੂੰ ਸਾੜ ਕੇ ਸੁਆਹ ਕਰ ਦਿੱਤਾ, ਜਿਸ ਕਾਰਨ ਖੇਤਰ ਵਿੱਚ ਬਹੁਤ ਸਾਰਾ ਧੂੰਆਂ ਫੈਲ ਗਿਆ। ਰੀਜਨ 5 ਡਿਊਟੀ ਕਮਾਂਡਰ ਦੇ ਅਨੁਸਾਰ ਵਲੰਟੀਅਰ ਜਲਦੀ ਹੀ ਅੱਗ ਤੇ ਕਾਬੂ ਪਾਉਣ ਦੇ ਯੋਗ ਹੋ ਗਏ ਸਨ। ਕੁਝ ਚਿੰਤਾ ਸੀ ਕਿ ਜੇਕਰ ਅੱਗ ਜਾਰੀ ਰਹਿੰਦੀ ਹੈ ਤਾਂ ਇਹ ਦੱਖਣੀ ਬੰਦਰਗਾਹ ਹਾਈਵੇ ਨੂੰ ਪਾਰ ਕਰ ਸਕਦੀ ਸੀ ਅਤੇ ਉੱਥੇ ਸੜਕ ਦੇ ਉੱਤਰੀ ਪਾਸੇ ਕੁਝ ਰਿਹਾਇਸ਼ੀ ਘਰ ਵੀ ਸਨ, ਜਿਨ੍ਹਾਂ ਦੀਆਂ ਜਾਇਦਾਦਾਂ ਨੂੰ ਭਾਰੀ ਨੁਕਸਾਨ ਹੋਣ ਦੀ ਸੰਭਾਵਨਾ ਸੀ। ਮੇਅਰ ਲੀਜ਼ਾ ਰਫਲ ਨੇ ਇਸ ਬਾਰੇ ਕਿਹਾ ਕਿ ਹਵਾਈ ਅੱਡੇ ਵੱਲ ਸ਼ਹਿਰ ਵਿੱਚੋਂ ਧੂੰਆਂ ਨਿਕਲਦਾ ਵੇਖਿਆ ਜਾ ਸਕਦਾ ਹੈ। ਇਹ ਹਵਾਈ ਅੱਡਾ ਜੋ ਟਾਊਨਸ਼ਿਪ ਤੋਂ ਬਹੁਤ ਦੂਰ ਨਹੀਂ ਹੈ, ਸਾਰੇ ਹੀ ਫਾਇਰਮੈਨ ਤੇ ਸਾਰੇ ਹੀ ਵਲੰਟੀਅਰ ਇਸ ਅੱਗ ਦੀ ਲੜਾਈ ਵਿੱਚ ਲੜ ਰਹੇ ਨੇ। ਇਹ ਘਾਹ ਨੂੰ ਲੱਗੀ ਅੱਗ ਸੀ ਜਿਸ ਨੇ ਭਿਆਨਕ ਰੂਪ ਧਾਰਨ ਕਰ ਲਿਆ ਸੀ। ਹਵਾ ਇਸ ਨੂੰ ਝਾੜੀਆਂ ਵਿੱਚੋਂ ਵਹਾ ਕੇ ਦਰਖਤਾਂ ਤੱਕ ਲੈ ਗਈ। ਹਾਲਾਂਕਿ ਸ਼ਹਿਰ ਵਿੱਚ ਆਉਣ ਤੋਂ ਪਹਿਲਾਂ ਇਸ ਤੇ ਕਾਬੂ ਪਾ ਲਿਆ ਗਿਆ।
ਇੱਕ ਸੰਸਦੀ ਕਮੇਟੀ ਨੇ ਵਿਕਟੋਰੀਆ ਦੀਆਂ 2026 ਦੀਆਂ ਖੇਤਰੀ ਰਾਸ਼ਟਰਮੰਡਲ ਖੇਡਾਂ ਨੂੰ ਰੱਦ ਕਰਨ ਲਈ ਡੈਨੀਅਲ ਐਂਡਰਿਊਜ਼, ਜੈਕਿੰਟਾ ਐਲਨ ਅਤੇ ਹੋਰ ਮੰਤਰੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ ਅਤੇ ਰਾਜ ਸਰਕਾਰ ਤੇ ਆਪਣੀ ਜਾਂਚ ਦੌਰਾਨ ਮਹੱਤਵਪੂਰਨ ਸਬੂਤ ਇਕੱਠੇ ਕਰਨ ਤੋਂ ਰੋਕਣ ਦਾ ਵੀ ਦੋਸ਼ ਲਗਾਇਆ ਗਿਆ ਹੈ।
ਕਰੋੜਾਂ ਡਾਲਰ ਦੇ ਪ੍ਰੋਗਰਾਮ ਦੇ ਰੱਦ ਹੋਣ ਦੀ ਅੰਤਿਮ ਰਿਪੋਰਟ ਦੇ ਦਿੱਤੀ ਗਈ ਹੈ, ਜਿਸ ਵਿੱਚ ਇਹ ਪਾਇਆ ਗਿਆ ਹੈ ਕਿ ਸਰਕਾਰ ਦੇ ਪ੍ਰਸਤਾਵਿਤ ਬਹੁ ਸ਼ਹਿਰੀ ਖੇਤਰ ਖੇਡਾਂ ਬਹੁਤ ਜ਼ਿਆਦਾ ਮਹੱਤਵਾਕਾਂਖੀ ਸਨ ਅਤੇ ਇਸ ਪ੍ਰੋਗਰਾਮ ਲਈ ਸਮਾਂ ਸੀਮਾ ਵੀ ਸੰਭਵ ਨਹੀਂ ਹੋ ਪਾਈ ਸੀ। ਕਮੇਟੀ ਨੇ ਪਾਇਆ ਕਿ ਨਾ ਕਾਫੀ ਯੋਜਨਾਬੰਦੀ, ਸਲਾਹ ਮਸ਼ਵਰੇ ਦੀ ਕਮੀ, ਮੰਤਰੀ ਦੀ ਮਾੜੀ ਨਿਗਰਾਨੀ, ਢੁਕਵੇਂ ਬੁਨਿਆਦੀ ਢਾਂਚੇ ਦੀ ਘਾਟ ਤੇ ਬਹੁ ਸ਼ਹਿਰੀ ਮਾਡਲ ਨਾਲ ਲੌਜਿਸਟੀਕਲ ਮੁੱਦਿਆਂ ਨੂੰ ਮੁੱਖ ਰੱਖਦੇ ਹੋਏ ਇਸ ਦੀ ਮੇਜ਼ਬਾਨੀ ਤੋਂ ਪਿੱਛੇ ਹਟਣਾ ਪਿਆ ਤੇ ਇਹੀ ਅਸਫਲਤਾਵਾਂ ਮੁੱਖ ਕਾਰਨ ਬਣੀਆਂ ਕਿ ਖਜ਼ਾਨਾ ਅਤੇ ਵਿੱਤ ਵਿਭਾਗ ਵੱਲੋਂ ਇਸ ਦੇ ਬਜਟ ਦੀ ਪ੍ਰਵਾਨਗੀ ਉੱਪਰ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ ਸੀ। ਕਮੇਟੀ ਦੀ ਰਿਪੋਰਟ ਵਿੱਚ ਇਹ ਸਿੱਟਾ ਕੱਢਿਆ ਗਿਆ ਹੈ ਕਿ ਮੇਜ਼ਬਾਨੀ ਨੂੰ ਰੱਦ ਕਰਨ ਦਾ ਫੈਸਲਾ ਸਹੀ ਕਦਮ ਸੀ, ਪਰ ਖੇਡਾਂ ਦੀ ਮੇਜ਼ਬਾਨੀ ਕਰਨ ਵਿੱਚ ਉੱਚ ਲਾਗਤਾਂ ਅਤੇ ਅਸਮਰਥ ਦਾ ਦਾ ਪਹਿਲਾਂ ਹੀ ਪਤਾ ਲੱਗ ਜਾਣਾ ਚਾਹੀਦਾ ਸੀ, ਕਿਉਂਕਿ ਐਂਡਰਿਊਜ਼ ਲੇਬਰ ਸਰਕਾਰ ਨੇ ਕਾਰੋਬਾਰੀ ਮਾਮਲੇ ਵਿੱਚ ਜਲਦਬਾਜ਼ੀ ਕੀਤੀ ਅਤੇ ਦਿੱਤੀਆਂ ਗਈਆਂ ਚੇਤਾਵਨੀਆਂ ਵੱਲ ਧਿਆਨ ਨਹੀਂ ਦਿੱਤਾ। ਰਿਪੋਰਟਾਂ ਵਿੱਚ ਪਾਇਆ ਗਿਆ ਕਿ ਤਤਕਾਲੀ ਲੇਬਰ ਸਰਕਾਰ ਦੁਆਰਾ ਪ੍ਰਸਤਾਵਿਤ ਬਹੁ ਸ਼ਹਿਰੀ ਮਾਡਲ ਵਿੱਚ ਰਾਸ਼ਟਰਮੰਡਲ ਖੇਡਾਂ ਦਾ ਸਮਰਥਨ ਕਰਨ ਲਈ ਇੱਕ ਤਰ੍ਹਾਂ ਦੀ ਜਲਦਬਾਜ਼ੀ ਵਿੱਚ ਰਾਜਨੀਤਿਕ ਫੈਸਲਾ ਲਿਆ ਗਿਆ ਸੀ, ਪਰ ਸਰਕਾਰ ਉਸ ਉੱਪਰ ਉਚਿਤ ਮਿਹਨਤ ਨਹੀਂ ਕਰ ਪਾਈ। ਪ੍ਰੀਮੀਅਰ ਅਤੇ ਕੈਬਨਿਟ ਵਿਭਾਗ, ਨੌਕਰੀਆਂ, ਹੁਨਰ ਉਦਯੋਗ ਅਤੇ ਖੇਤਰ ਵਿਭਾਗ ਤੇ ਖਜ਼ਾਨਾ ਤੇ ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਪਿੱਛੇ ਹਟਣ ਦੇ ਫੈਸਲੇ ਲਈ ਕੁਝ ਜ਼ਿੰਮੇਵਾਰੀ ਸਾਂਝੀ ਕੀਤੀ, ਪਰ ਖਾਸ ਤੌਰ ਤੇ ਉਸ ਸਮੇਂ ਦੇ ਪ੍ਰਧਾਨ ਮੰਤਰੀ ਡੈਨੀਅਲ ਐਂਡਰਿਊਜ਼, ਰਾਸ਼ਟਰਮੰਡਲ ਖੇਡਾਂ ਦੀ ਮੰਤਰੀ ਜਕਿੰਟਾ ਐਲਨ, ਖੇਡ ਮੰਤਰੀ ਮਾਰਟਿਨ ਪਾਕੋਲਾ ਅਤੇ ਖਜ਼ਾਨਚੀ ਟਿਮ ਪੈਲੇਸ ਦਾ ਨਾਮ ਲੈਂਦੇ ਨਜ਼ਰ ਆਏ। ਰਿਪੋਰਟਾਂ ਵਿੱਚ ਸਾਹਮਣੇ ਆਇਆ ਕਿ ਇਹਨਾਂ ਸੀਨੀਅਰ ਲੋਕਾਂ ਨੇ ਰਾਸ਼ਟਰਮੰਡਲ ਖੇਡਾਂ ਦੀ ਪ੍ਰਕਿਰਿਆ ਅਤੇ ਸੰਬੰਧਿਤ ਪ੍ਰੋਗਰਾਮ ਲਈ ਉੱਚ ਮਿਹਨਤ ਦਾ ਸਹੀ ਢੰਗ ਦੇ ਨਾਲ ਪ੍ਰਬੰਧਨ ਨਹੀਂ ਕੀਤਾ।
ਹਾਲ ਦੀ ਘੜੀ ਆਸਟ੍ਰੇਲੀਆ ਨਿਊਜ਼ ਬੁਲਟਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਅਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।